ਲਿਆਓ, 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 ਸਮਾਨ ਚੱਕ।
ਸਾਹਮਣੇ, ਸਾਹਮਣੇ, ਸਾਹਮਣੇ। ਇਹ ਕਿੱਥੇ ਗਏ ਸੀ ਆਪਾਂ ਅੱਜ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਸਭ ਜਾਣਦੇ ਹੋ, ਗੁਰੂ ਕੀ ਲਾਡਲੀ ਫੌਜ ਵੱਲੋਂ ਵਿਸ਼ੇਸ਼ ਪ੍ਰੋਗਰਾਮ ਲਿਖੇ ਜਾਂਦੇ ਨੇ ਸਾਲ ਦੇ ਵਿੱਚ, ਜਿਹੜਾ ਇੱਕ ਸਾਲ ਪਟਨਾ ਸਾਹਿਬ, ਇੱਕ ਸਾਲ ਹਜ਼ੂਰ ਸਾਹਿਬ। ਅੱਜ ਜੋ 23 ਤਰੀਕ ਨੂੰ ਜੋ ਜੱਥਾ, 23 ਜਨਵਰੀ ਨੂੰ ਜੋ ਜੱਥਾ ਗਿਆ ਸੀ, ਅੱਜ ਜੋ ਜੱਥਾ ਵਾਪਸੀ ਆਇਆ, ਉਹ ਸੰਗਤ ਦਾ ਇੱਕ ਬਹੁਤ ਵੱਡਾ ਇੱਕ ਉਤਸ਼ਾਹ ਸੀ, ਇੱਕ ਪ੍ਰੇਮ ਸੀ। ਜਿਹਨੂੰ ਕਹਿੰਦੇ ਪ੍ਰਭ ਮਿਲਣੇ ਦਾ ਚਾਅ ਹੈ। ਚਾਅ ਸੀ ਕਿ ਗੁਰੂ ਘਰ ਦੇ ਵਿੱਚ ਇੱਕ ਜਾਣਾ ਹੈ, ਮਹਾਰਾਜ ਦੇ ਨਾਲ ਮਿਲ ਕੇ ਆਣਾ ਹੈ ਜੇ ਜੱਫੀ ਪਾ ਕੇ, ਔਰ ਖੁਸ਼ੀਆਂ ਲੈ ਕੇ ਆਈਆਂ ਸੰਗਤਾਂ। ਮੈਂ ਬਹੁਤ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਨੇ ਸਿਰ ਦੇ ਉੱਤੇ ਹੱਥ ਰੱਖ ਕੇ ਸਾਨੂੰ ਲੈ ਕੇ ਗਏ ਔਰ ਹੱਥ ਦੇ ਕੇ ਹੀ ਵਾਪਸ ਲੈ ਕੇ ਆਏ ਨੇ। ਜਿੱਥੇ ਲੰਗਰ ਪਾਣੀ ਦੀ ਲੋੜ ਸੀ, ਜਿੱਥੇ ਜਿਹੜੀ ਚੀਜ਼ ਦੀ ਲੋੜ ਸੀ, ਹਰ ਜਗ੍ਹਾ ਤੇ ਸੰਗਤਾਂ ਆਪ ਕਹਿੰਦੀਆਂ ਨੇ ਕਿ ਵਾਕਈ ਗੁਰੂ ਮਹਾਰਾਜ ਨੇ ਬਹੁਤ ਕਿਰਪਾ ਕੀਤੀ ਹੈ। ਕਰਨ ਕਰਾਉਣ ਵਾਲੇ ਸਾਰੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜੇ ਵੀਰ ਸਾਡੇ ਨਾਲ ਜੁੜੇ ਹੋਏ ਨੇ, ਉਹ ਸਹਿਯੋਗ ਦਿੰਦੇ ਨੇ ਔਰ ਗੁਰੂ ਮਹਾਰਾਜ ਸੇਵਾ ਕਰਵਾਉਂਦੇ ਨੇ। ਅਸੀਂ ਬਹੁਤ ਛੋਟੇ ਜਿਹੇ ਹਾਂ, ਦਾਸ ਹਾਂ, ਸੇਵਾਦਾਰ ਹਾਂ ਸੰਗਤਾਂ ਦੇ, ਔਰ ਨਾਲ ਖੜ੍ਹ ਕੇ ਮੋਢੇ ਨਾਲ ਮੋਢਾ ਲਾ ਕੇ ਜਿਹੜੇ ਸਾਰੇ ਵੀਰ ਮੇਰੇ ਨਾਲ ਤੁਰਦੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਆਸ ਕਰਦਾ ਜੇ ਅੱਜ ਸੰਗਤਾਂ ਦਾ 268 ਮੈਂਬਰ ਦਾ ਜੱਥਾ ਆਇਆ ਸੀ, ਅਗਲੀ ਵਾਰੀ 500 ਦਾ ਜੱਥਾ ਜਾਏਗਾ ਗੁਰੂ ਮਹਾਰਾਜ ਦੀ ਕਿਰਪਾ ਨਾਲ। ਜੈਕਾਰਾ ਬੋਲਦਾ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ, ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰਾਨਾ ਕਰਦਾ। ਐਸੇ ਤਰ੍ਹਾਂ ਹੀ ਸੇਵਾ ਕਮੇਟੀ ਗੁਰੂ ਕੀ ਲਾਡਲੀ ਫੌਜ ਦੇ ਸਿਰ ਪਰੇ ਹੱਥ ਰੱਖੇ, ਸਾਰੇ ਸਮੂਹ ਮੈਂਬਰਾਂ ਦੇ ਉੱਤੇ, ਸਮੂਹ ਮੈਂਬਰਾਂ ਦੇ ਉੱਤੇ ਮਿਹਰ ਭਰੇ ਹੱਥ ਰੱਖੇ ਔਰ ਐਸੇ ਤਰ੍ਹਾਂ ਹੀ ਸੇਵਾ ਲੈਂਦੇ ਰਹਿਣ, ਐਸੇ ਤਰ੍ਹਾਂ ਹੀ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਠੀਕ ਹੈ। ਕਿੱਦਾਂ ਦਾ ਮਾਹੌਲ ਹੈ ਦੇਖਣ ਨੂੰ ਮਿਲ ਰਿਹਾ? ਤੁਸੀਂ ਹਰ ਸਾਲ ਇਹਦੇ ਸੇਵਾ ਕਰਦੇ ਹੋ ਨਾਲ ਆ ਕੇ, ਕਿੱਦਾਂ ਲੱਗ ਰਿਹਾ ਦੇਖਣ ਨੂੰ?
ਸੱਚਖੰਡ ਸ੍ਰੀ ਹਜੂਰ ਸਾਹਿਬ 300 ਸ਼ਰਧਾਲੂਆਂ ਦਾ ਜੱਥਾ 23 ਤਰੀਕ ਗਿਆ ਸੀ, ਅੱਜ ਉਹ ਵਾਪਸ ਆਏ ਨੇ ਦਰਸ਼ਨ ਕਰਕੇ। ਗੁਰੂ ਮਹਾਰਾਜ ਜੀ ਨੇ ਆਪ ਬੁਲਾਇਆ ਸਾਰਿਆਂ ਨੂੰ, ਔਰ ਜੋ ਸੁਖਨਾ, ਜੋ ਮੰਨਤਾਂ, ਜੋ ਸ਼ਰਧਾ ਨਾਲ ਗਏ ਨੇ, ਗੁਰੂ ਮਹਾਰਾਜ ਸਭ ਦੀਆਂ ਮੰਨਤਾਂ ਪੂਰੀਆਂ ਕਰੇ। ਤੇ ਹਰ ਸਾਲ ਇਹ ਜੱਥਾ ਜਿਹੜਾ ਹੈ, ਇਹ 5-6 ਸਾਲ ਤਾਂ ਮੈਨੂੰ ਹੋ ਗਏ ਦੇਖਦੇ, ਔਰ ਜੋ ਸ਼ਰਧਾਲੂਆਂ ਦੀ ਗਿਣਤੀ ਹੈ ਹਰ ਸਾਲ ਵੱਧਦੀ ਜਾ ਰਹੀ ਹੈ। ਤੇ ਮੇਰੀ ਗੁਰੂ ਮਹਾਰਾਜ ਅੱਗੇ ਬੇਨਤੀ ਹੈ ਕਿ ਹੋਰ ਸ਼ਰਧਾਲੂਆਂ ਨੂੰ ਬੁਲਾਇਆ ਜਾਵੇ ਤੇ ਅਗਲੀ ਵਾਰੀ ਇਹ ਜਿਹੜੀ ਗਿਣਤੀ ਹੈ ਡਬਲ ਹੋਣੀ ਚਾਹੀਦੀ ਹੈ। ਨਾਲ ਹੀ ਮੈਂ ਵਧਾਈ ਦਿੰਦਾ ਗੁਰੂ ਕੀ ਲਾਡਲੀ ਫੌਜ ਸੁਸਾਇਟੀ ਦੇ ਪ੍ਰਬੰਧਕਾਂ ਨੂੰ, ਰਜਿੰਦਰ ਸਿੰਘ ਰਾਜਾ ਤੇ ਉਹਨਾਂ ਦੇ ਸਾਥੀਆਂ ਨੂੰ, ਜੋ ਇਹ ਹਰ ਸਾਲ ਇੰਨਾ ਵਧੀਆ ਆਰਗੇਨਾਈਜ਼ ਕਰਦੇ ਨੇ। ਰਸਤੇ 'ਚ ਰਹਿਣ ਦੀ, ਖਾਣ ਪੀਣ ਦੀ ਕੋਈ ਕਿਸੇ ਨੂੰ ਦਿੱਕਤ ਨਹੀਂ ਆਉਂਦੀ ਤੇ ਇਹਨਾਂ ਨੂੰ ਵੀ ਹੋਰ ਗੁਰੂ ਮਹਾਰਾਜ ਦੀ ਸ਼ਕਤੀ ਦੇਣ ਤਾਂ ਕਿ ਸਮਾਜ ਸੇਵਾ ਹੋਰ ਵੱਧ ਚੜ੍ਹ ਕੇ ਕਰਨ।
ਠੀਕ ਹੈ ਜੀ। ਗੋਂਗੇ ਭਾਜੀ, ਜਿਹੜਾ ਉਪਰਾਲਾ ਜੀ ਇਹ?
ਹਾਂਜੀ, ਗੋਂਗੇ, ਕੀ ਕਹਿਣਾ ਚਾਹੋਗੇ? ਹਾਂਜੀ।
ਬਹੁਤ ਸ਼ਲਾਘਾਯੋਗ ਉਪਰਾਲਾ ਜੀ। ਸਾਡੇ ਵੀਰ ਜੀ ਸੁਰਿੰਦਰ ਸਿੰਘ ਜੀ ਦੇ ਮਾਤਾ ਜੀ ਨਾਲ ਗਏ ਸੀ ਔਰ ਉਹ ਇੱਥੇ ਹੁਣ ਅਸੀਂ ਉਹਨਾਂ ਨੂੰ ਰਿਸੀਵ ਕਰਨ ਆਏ ਹਾਂ। ਵੈਸੇ ਸਾਰੀਆਂ ਸੰਗਤਾਂ ਨੂੰ ਅਸੀਂ ਰਿਸੀਵ ਕੀਤਾ। ਮਾਤਾ ਜੀ ਹੋਣੀ ਦੱਸ ਰਹੇ ਆ ਕਿ ਇਹਨਾਂ ਨੌਜਵਾਨ ਬੱਚਿਆਂ ਨੇ ਜਿਹੜੀ ਗੁਰੂ ਕੀ ਲਾਡਲੀ ਫੌਜ ਦੇ ਮਾਧਿਅਮ ਰਾਹੀਂ, ਜਥੇਬੰਦੀ ਰਾਹੀਂ ਸੇਵਾ ਕਰ ਰਹੇ ਆ, ਬੜਾ ਇਹਨਾਂ ਨੇ ਸਾਂਭ ਸੰਭਾਲ ਕੀਤੀ, ਜਿਵੇਂ ਇੱਕ ਮਾਂ ਆਪਣੇ ਪੁੱਤ ਦੀ ਸੰਭਾਲ ਕਰਦੀ ਹੈ, ਇੱਦਾਂ ਇਹਨਾਂ ਨੌਜਵਾਨਾਂ ਨੇ ਸੰਗਤ ਦੀ ਸੇਵਾ ਕੀਤੀ ਹੈ। ਸੋ ਬੜੀ ਮਾਣ ਵਾਲੀ ਗੱਲ ਹੈ ਸਾਡੇ ਲਈ ਕਿ ਰਸਤੇ ਦੇ ਵਿੱਚ ਰੁਕਣਾ ਕਿੱਥੇ ਹੈ, ਜਲ ਪਾਣੀ ਕਿਵੇਂ ਛਕਣਾ, ਪ੍ਰਬੰਧ ਕਿੱਥੇ ਕਰਨਾ ਹੈ, ਜਿਸ ਜਗ੍ਹਾ ਜਾਣਾ, ਕਿਹੜੇ ਕਿਹੜੇ ਸਥਾਨ ਦੇ ਦਰਸ਼ਨ ਕਰਨੇ ਹੈ ਔਰ ਉਸ ਤੋਂ ਇਲਾਵਾ ਵੀ ਕਿੱਥੇ ਰੁਕਣਾ ਹੈ, ਸਰਾਵਾਂ ਦਾ ਪ੍ਰਬੰਧ ਹੈ, ਸਾਰੇ ਉਚਿਤ ਪ੍ਰਬੰਧ ਇਹਨਾਂ ਨੇ ਕੀਤੇ ਆ। ਸੰਗਤਾਂ ਗੁਰੂ ਦਾ ਜਸ ਕਰਦੀਆਂ ਗਈਆਂ ਨੇ ਤੇ ਜਸ ਕਰਦੀਆਂ ਆਈਆਂ ਨੇ। ਸੋ ਅਸੀਂ ਤਾਂ ਇੱਥੇ ਇਹੀ ਅਰਦਾਸ ਕਰ ਸਕਦੇ ਹਾਂ ਕਿ ਜਿੰਨੇ ਨੌਜਵਾਨ ਇਸ ਜਥੇਬੰਦੀ ਦੇ ਵਿੱਚ ਸੇਵਾ ਕਰ ਰਹੇ ਆ, ਪ੍ਰਮਾਤਮਾ ਸਭ ਨੂੰ ਤੰਦਰੁਸਤੀਆਂ, ਸਿਹਤਯਾਬੀਆਂ, ਰਹਿਮਤਾਂ ਬਖਸ਼ੇ ਤਾਂ ਕਿ ਇਹ ਨੌਜਵਾਨ, ਇਹ ਜਥੇਬੰਦੀ ਦੇ ਸਿੰਘ ਜਿਹੜੇ ਆ, ਇਸੇ ਤਰ੍ਹਾਂ ਵੱਧ ਚੜ੍ਹ ਕੇ ਸਮਾਜ ਦੀ, ਸੰਗਤ ਦੀ, ਪੰਜਾਬੀਆਂ ਦੀ, ਪੰਜਾਬੀਅਤ ਦੀ ਸੇਵਾ ਕਰ ਸਕਣ। ਔਰ ਮੈਂ ਪ੍ਰੈਸ ਵਾਲੇ ਵੀਰਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਤੁਸੀਂ ਜੋ ਆਵਾਮ ਤੱਕ ਜੋ ਮੈਸੇਜ ਹੈ, ਉਹਨੂੰ ਜਨ ਜਨ ਤੱਕ, ਘਰ ਘਰ ਤੱਕ ਪਹੁੰਚਾਉਣ ਲਈ ਆਉਂਦੇ ਹੋ। ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਬਹੁਤ ਹੈ।